ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜੀ ਚੀਜ਼ ਮੈਂ ਤੁਹਾਨੂੰ ਦਿਖਾਉਣ ਲੱਗਿਆ, ਇਹ ਚੀਜ਼ ਵੀ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਸਾਡੇ ਬਜ਼ੁਰਗ ਇਹਨਾਂ ਵਿੱਚ ਪਾ ਕੇ ਤੇਲ ਲੈ ਕੇ ਆਉਂਦੇ ਹੁੰਦੇ ਸੀ। ਸੋ ਇਹ ਚੀਜ਼ ਲੋਹੇ ਦੀ ਬਣੀ ਹੋਈ ਆ ਤੇ ਅੱਜ ਮੈਂ ਤੁਹਾਨੂੰ ਇਹ ਦਿਖਾਉਣ ਲੱਗਿਆ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਅੱਜ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ 'ਚ ਵਰਤੀ ਜਾਂਦੀ ਸੀ। ਇਹ ਆ ਉਹ ਚੀਜ਼ ਜੋ ਪੁਰਾਣੇ ਵੇਲਿਆਂ ਵਿੱਚ ਸਾਡੇ ਬਜ਼ੁਰਗ ਵਰਤਦੇ ਹੁੰਦੇ ਸੀ। ਇਹਨੂੰ ਕੈਨ ਕਹਿੰਦੇ ਨੇ ਤੇ ਫੌਜੀ ਕੈਨ ਵੀ ਇਹਨੂੰ ਕਹਿ ਦਿੰਦੇ ਨੇ। ਇਸ ਕੈਨ ਵਿੱਚ ਪਾ ਕੇ ਸਾਡੇ ਬਜ਼ੁਰਗ ਡੀਜ਼ਲ ਲੈ ਕੇ ਆਉਂਦੇ ਹੁੰਦੇ ਸੀ। 20 ਲੀਟਰ ਡੀਜ਼ਲ ਇਸ ਕੈਨ ਵਿੱਚ ਪੈ ਜਾਂਦਾ ਸੀ। ਕਿਸਾਨੀ ਦਾ ਕਿੱਤਾ ਕਰਨ ਵਾਲੇ, ਜੋ ਖੇਤੀਬਾੜੀ ਦੇ ਕੰਮ ਕਰਦੇ ਨੇ, ਉਹਨਾਂ ਦੇ ਹਰੇਕ ਘਰੇ ਕੈਨ ਹੁੰਦੀ ਸੀ। ਹਰੇਕ ਕਿਸਾਨ ਦੇ ਘਰੇ ਕੈਨ ਹੁੰਦੀ ਸੀ। ਇਹ ਜਿਹੜੀ ਕੈਨ ਆ, ਇਹ ਲੋਹੇ ਦੀ ਬਣੀ ਹੋਈ ਆ ਤੇ ਫੌਜੀ ਕੈਨ ਵੀ ਇਹਨੂੰ ਕਹਿੰਦੇ ਨੇ। ਉੱਪਰ ਇਹਦੇ ਇੱਕ ਢੱਕਣ ਬਣਿਆ ਹੋਇਆ, ਜਿਹਦੇ ਰਾਹੀਂ ਡੀਜ਼ਲ ਪਾਇਆ ਜਾਂਦਾ ਸੀ, ਮਿੱਟੀ ਦਾ ਤੇਲ ਪਾਇਆ ਜਾਂਦਾ ਸੀ ਤੇ ਉੱਪਰ ਇੱਕ ਇੱਥੋਂ ਇਹ ਲੌਕ ਲੱਗ ਜਾਂਦਾ ਇਹਦਾ। ਸੋ ਜਦੋਂ ਇਹਨਾਂ ਕੈਨਾਂ 'ਚ ਪਾ ਕੇ ਤੇਲ ਲੈ ਕੇ ਆਉਂਦੇ ਹੁੰਦੇ ਸੀ, ਉਦੋਂ ਇਹ ਇੱਕ ਕੈਨ 20-50 ਰੁਪਏ ਦੀ ਭਰ ਜਾਂਦੀ ਸੀ। ਬਹੁਤ ਸਸਤਾ ਤੇਲ ਹੁੰਦਾ ਸੀ ਉਦੋਂ, ਕਿਉਂਕਿ ਉਦੋਂ ਟਰੈਕਟਰ ਤਾਂ ਘੱਟੇ ਹੁੰਦੇ ਸੀ ਲੋਕਾਂ ਕੋਲ। ਜਿਹੜੇ ਡੀਜ਼ਲ ਇੰਜਨ ਹੁੰਦੇ ਸੀ, ਪੀਟਰ ਇੰਜਨ ਕਹਿੰਦੇ ਨੇ ਜਿਨ੍ਹਾਂ ਨੂੰ, ਉਹਨਾਂ ਵਿੱਚ ਪਾਉਣ ਵਾਸਤੇ ਤੇਲ ਲੈ ਕੇ ਆਉਂਦੇ ਹੁੰਦੇ ਸੀ ਇਹਦੇ ਵਿੱਚ ਪਾ ਕੇ, ਤੇ ਥੋੜ੍ਹੇ ਤੇਲ ਨਾਲ ਹੀ ਸਰ ਜਾਂਦਾ ਸੀ।
ਇਸ ਕਰਕੇ ਤੇਲ ਦੀ ਖਪਤ ਬਹੁਤ ਘੱਟ ਹੁੰਦੀ ਸੀ। ਤੇ ਅੱਜ ਕੱਲ੍ਹ ਇਹ ਕੈਨਾਂ ਟਾਵੇਂ ਟਾਵੇਂ ਘਰਾਂ ਵਿੱਚ ਹੀ ਦੇਖਣ ਨੂੰ ਮਿਲਦੀਆਂ ਨੇ। ਕੋਈ ਸਮਾਂ ਸੀ ਜਦੋਂ ਹਰੇਕ ਕਿਸਾਨ ਦੇ ਘਰੇ ਇਹ ਕੈਨਾਂ ਹੁੰਦੀਆਂ ਸੀ ਤੇ ਉੱਪਰ ਇਹਨੂੰ ਫੜਨ ਵਾਸਤੇ ਹੈਂਡਲ ਲੱਗੇ ਹੋਏ ਨੇ। ਜੇ ਦੋ ਜਣਿਆਂ ਨੇ ਫੜਨਾ ਤਾਂ ਸਾਈਡਾਂ ਤੋਂ ਫੜ ਲਓ, ਜੇ ਇੱਕ ਜਣੇ ਨੇ ਚੱਕਣੀ ਆ ਤਾਂ ਵਿਚਾਲਿਓਂ ਫੜ ਲਓ। ਸੋ ਅੱਜ ਕੱਲ੍ਹ ਇਹ ਕੈਨਾਂ ਜੀਪਾਂ ਵਗੈਰਾ ਦੇ ਮਗਰ ਟੰਗੀਆਂ ਹੋਈਆਂ ਦਿਖਾਈ ਦਿੰਦੀਆਂ ਨੇ, ਜੋ ਕਿ ਸ਼ੋਅ ਪੀਸ ਹੁੰਦੀਆਂ ਨੇ, ਪਰ ਇਹਨਾਂ ਦੀ ਵੀ ਅੱਜ ਕੱਲ੍ਹ ਵਰਤੋਂ ਕੋਈ ਵੀ ਨਹੀਂ ਕਰਦਾ। ਇਹਨਾਂ ਦੀ ਜਗ੍ਹਾ 'ਤੇ ਪਲਾਸਟਿਕ ਦੀਆਂ ਕੈਨਾਂ ਆ ਗਈਆਂ ਨੇ, ਜਿਨ੍ਹਾਂ ਦੀ ਘਰਾਂ ਵਿੱਚ ਵਰਤੋਂ ਕੀਤੀ ਜਾਂਦੀ ਹੈ, ਜਾਂ ਫਿਰ 200 ਲੀਟਰ ਦੇ ਵੱਡੇ ਢੋਲ ਆ ਗਏ ਨੇ, ਜਿਨ੍ਹਾਂ ਵਿੱਚ ਪੈਟਰੋਲ ਪੰਪਾਂ ਤੋਂ ਤੇਲ ਪਵਾ ਕੇ ਘਰਾਂ ਵਿੱਚ ਵਰਤਿਆ ਜਾਂਦਾ। ਪਰ ਪਹਿਲੇ ਸਮਿਆਂ 'ਚ ਇਹਨਾਂ ਕੈਨਾਂ ਰਾਹੀਂ ਹੀ ਤੇਲ ਪੰਪਾਂ ਤੋਂ ਲਿਆਇਆ ਜਾਂਦਾ ਸੀ ਅਤੇ ਘਰਾਂ ਵਿੱਚ ਵਰਤਿਆ ਜਾਂਦਾ ਸੀ। ਸੋ ਇਹ can ਵੀ ਹੁਣ ਅਲੋਪ ਹੋਣ ਕਿਨਾਰੇ ਆ, ਟਾਵੇਂ ਟਾਵੇਂ ਘਰਾਂ ਵਿੱਚ ਹੀ ਇਹ ਦੇਖਣ ਨੂੰ ਮਿਲਦੀ ਹੈ। ਇਸ ਪੁਰਾਤਨ ਚੀਜ਼ ਨੂੰ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭਿਆ ਹੋਇਆ। ਇਹਦੇ ਕੈਨ 'ਤੇ ਆ ਦੇਖੋ ਸੰਨ ਵੀ ਲਿਖਿਆ ਹੋਇਆ, ਸ਼ਾਇਦ ਤੁਹਾਨੂੰ ਦਿਖਾਈ ਦਿੰਦਾ ਹੋਵੇ। ਆਹ ਲਿਖਿਆ ਹੈ 1950 ਜੀ। ਇਹ can 1950 ਦੀ ਬਣੀ ਹੋਈ ਆ। 74-75 ਸਾਲ ਹੋ ਗਏ ਇਸ ਕੈਨ ਬਣੀ ਨੂੰ। ਸੋ ਅੱਜ ਕੱਲ੍ਹ ਇਸ ਕੈਨ ਦੀ ਲੋਕ ਵਰਤੋਂ ਤਾਂ ਨਹੀਂ ਕਰਦੇ, ਪਰ ਮੇਰੇ ਵਰਗੇ ਪੁਰਾਤਨ ਵਸਤੂਆਂ ਸਾਂਭਣ ਵਾਲੇ ਸ਼ੌਕੀਨ ਇਹਨਾਂ ਨੂੰ ਸਾਂਭੀ ਬੈਠੇ ਨੇ।
ਇਹ ਕੈਨ ਸਾਡੇ ਘਰ ਵਿੱਚ ਹੀ ਮੌਜੂਦ ਸੀ। ਸਾਡੇ ਬਜ਼ੁਰਗਾਂ ਨੇ ਇਹ ਕੈਨ ਖਰੀਦ ਕੇ ਲਿਆਂਦੀ ਹੋਈ ਸੀ, ਜੋ ਕਿ ਅੱਗੇ ਮੈਂ ਸਾਂਭ ਲਈ ਅਤੇ ਆਪਣੇ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖ ਲਈ। ਸੋ ਵੀਰੋ ਅਤੇ ਭੈਣੋ, ਅੱਜ ਮੈਂ ਤੁਹਾਨੂੰ ਇਹ ਪੁਰਾਤਨ ਚੀਜ਼ ਦਿਖਾਉਣੀ ਸੀ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਇਕ, ਸ਼ੇਅਰ ਅਤੇ ਕਮੈਂਟ ਕਰ ਦੇਣਾ। ਸੋ ਆਉਣ ਵਾਲੇ ਦਿਨਾਂ ਵਿੱਚ ਕੋਈ ਹੋਰ ਤੁਹਾਨੂੰ ਪੁਰਾਣੀ ਚੀਜ਼ ਦਿਖਾਵਾਂਗਾ, ਜੋ ਕਿ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਸੋ ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।